ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਜਿਹੜੇ ਘਰ ਅਸੀਂ ਜਾਂਦੇ, ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ, ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ। ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ, ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ। ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ ਸੁਖਬੀਰ ਜੀ, ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪ੍ਰੀਤ ਬਾਦਲ ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ।
ਸੁਖਬੀਰ ਬਾਦਲ ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ, ਤਾਂ ਮੈਨੂੰ ਇੱਕ ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ। ਮੈਂ ਉੱਨੀ ਸੌ ਛਿਆਨਵੇਂ ਚ, ਅੱਜ ਤੋਂ ਅਠਾਈ ਸਾਲ ਪਹਿਲਾਂ, ਸੋਲਾਂ ਦਿਨ ਮੈਂ ਡਿੰਪੀ ਹੋਰਾਂ ਦੇ ਘਰੇ ਰਿਹਾ। ਜਿਹੜਾ ਉਹਨਾਂ ਦਾ ਬੇਟਾ ਹੈ, ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਹੈ। ਤੇ ਸਨੀ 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 ਬੈਠਾ ਹੈ, ਛੋਟਾ ਭਾਈ ਹੈ। ਸੋ ਮੈਨੂੰ ਤਾਂ ਬੜਾ ਖੁਸ਼ੀ ਹੈ, ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜਾਂ ਇਹ ਮੇਰੇ ਪਰਿਵਾਰ ਚ ਆ ਗਏ, ਕੋਈ ਗੱਲ ਹੈ। ਕੀ ਕਹਿੰਦਾ ਸੀ ਸੁਖਬੀਰ ਬਾਦਲ? ਰਾਜ ਕਰਾਂਗੇ ਪੱਚੀ ਸਾਲ। ਅੱਜ ਪੱਚੀ ਬੰਦੇ ਹੈ ਨਹੀਂ ਉਹਦੇ ਕੋਲੇ, ਅੱਜ ਪੱਚੀ ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ। ਐਂ ਰੋਡ ਤੇ ਹੀ ਸੀ ਰੈਲੀ ਵਾਲੀ ਜਗ੍ਹਾ, ਗੱਡੀਆਂ ਲੰਘੀਆਂ ਲੰਘੀਆਂ, ਮੈਂ ਕਿਹਾ ਵੀ ਰੁਕਣਾ ਪੈ ਗਿਆ, ਲੋਕ ਝਾਕਣ ਲੱਗ ਪਏ, ਕੌਣ ਹੈ? ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ। ਰਾਜ ਸੀ ਉਦੋਂ। ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ, ਮੈਂ ਕੋਈ ਨਹੀਂ ਲੰਘ ਲੈਣ ਦੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਕਿ ਗੱਡੀ 'ਚ ਬੈਠ ਜੂ ਇਹਨਾਂ ਵਿੱਚ। ਅੱਜ ਹਾਲਤ ਹੋਈ ਵੀ ਹੈ। ਅੱਜ ਕੋਈ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ, ਫੇਸਬੁੱਕ ਤੇ ਪੈ ਗਈ, ਗਾਲਾਂ ਪੈਣਗੀਆਂ।